ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਟਾਈਲ ਲਾਉਣ ਦੇ ਖਰਚੇ ਬਾਰੇ, ਜਿੰਨਾ ਵੀ ਖਰਚਾ ਆਇਆ ਹੈਗਾ ਸ਼ੁਰੂ ਤੋਂ ਲੈ ਕੇ ਅਤੇ ਟਾਈਲ ਖਰੀਦ ਕੇ, ਉਹ ਤੋਂ ਮਗਰੋਂ ਲੇਬਰ ਜਿੰਨੀ ਵੀ ਬਣੀ ਆ, ਟਾਈਲ ਦਾ ਕਿੰਨਾ ਖਰਚਾ ਆਇਆ ਅਤੇ ਉਹ ਸਾਰਾ ਦੱਸਾਂਗੇ, ਅਤੇ ਵੀਡੀਓ 'ਚ ਐਂਡ ਤੱਕ ਬਣੇ ਰਹੋ। ਆਪਾਂ ਸ਼ੁਰੂ ਕਰ ਦਿਆਂਗੇ ਬਜਰੀ ਤੋਂ। ਜਿਵੇਂ ਕਿ ਸਭ ਤੋਂ ਪਹਿਲਾਂ ਬਜਰੀ ਪਾਈ ਹੈਗੀ, ਜਿਹੜੀ ਡਲਿਆਂ ਦੀ ਬਜਰੀ ਹੁੰਦੀ ਹੈਗੀ, ਲਾਲ ਬਜਰੀ, ਉਹਦੀਆਂ ਪਈਆਂ ਪੰਜ ਟਰਾਲੀਆਂ ਅਤੇ ਇੱਕ ਟਰਾਲੀ ਪਈ ਹੈਗੀ 2500 ਰੁਪਈਏ ਦੀ ਅਤੇ ਉਹਦਾ ਖਰਚਾ ਬਣ ਗਿਆ 12,500 ਰੁਪਈਆ ਬਣ ਗਿਆ। ਅਤੇ ਉਹਦੇ ਮਗਰੋਂ ਜਿਹੜੀ ਉਹਦੀ ਬਜਰੀ ਦੀ ਕਟਾਈ ਹੋਈ ਹੈ ਅਤੇ ਉਹਦੀ ਲੇਬਰ ਪਈ ਹੈ ਜਿਹੜੀ, ਉਹ 5000 ਰੁਪਈਆ ਲੇਬਰ ਪਈ ਹੈਗੀ। 4 ਰੁਪਈਏ ਸਕੁਏਅਰ ਫੁੱਟ ਕੀਤਾ ਸੀਗਾ ਆਪਾਂ ਅਤੇ ਉਹਦੀ ਜਿਹੜੀ ਬਜਰੀ ਕਟਾਈ ਦੀ ਲੇਬਰ ਬਣੀ ਆ, ਉਹ 5000 ਰੁਪਈਆ ਲੇਬਰ ਬਣੀ ਸੀ। ਅਤੇ ਉਦੋਂ ਮਗਰੋਂ ਆਪਾਂ ਹੁਣ ਸ਼ੁਰੂ ਕਰਦੇ ਆਂਗੇ ਜਿਹੜੀ ਟਾਇਲ ਖਰੀਦੀ ਆਪਾਂ। ਟਾਇਲ ਆਪਾਂ ਲਾਈ ਹੈਗੀ 2 ਬਾਏ 4 ਦੀ ਟਾਇਲ ਲਾਈ ਆ ਅੰਦਰ ਅੰਦਰ ਸਾਰੇ ਕਮਰਿਆਂ 'ਚ, ਦੋ ਬੈੱਡਰੂਮ 'ਚ, ਸਟੋਰ 'ਚ, ਲੌਬੀ 'ਚ ਅਤੇ ਡਰਾਇੰਗ ਰੂਮ 'ਚ। ਅਤੇ ਪਹਿਲਾਂ ਇਹਨਾਂ ਦੀ ਗੱਲ ਕਰਦੇ ਹਾਂ ਆਪਾਂ। 2 ਬਾਏ 4 ਦੀ ਟਾਇਲ ਆ ਜਿਹੜੀ, ਉਹ 29 ਰੁਪਈਏ ਸਕੁਏਅਰ ਫੁੱਟ ਆਈ ਹੈ ਅਤੇ ਇਹਦੇ ਪਏ ਹੈਗੇ 77 ਡੱਬੇ। ਇੱਕ ਡੱਬੇ 'ਚ ਇੱਕ 77 ਬਾਕਸ ਪਏ ਆ। ਇੱਕ ਬਾਕਸ 'ਚ ਹੁੰਦੀਆਂ ਗਾ ਦੋ ਟਾਈਲਾਂ ਹੁੰਦੀਆਂ ਅਤੇ 16 ਫੁੱਟ ਮਾਲ ਹੁੰਦਾ ਇੱਕ, 16 ਸਕੁਏਅਰ ਫੁੱਟ ਮਾਲ ਇੱਕ ਬਾਕਸ 'ਚ ਹੁੰਦਾ। ਉਹਦੇ 77 ਬਾਕਸ ਲੱਗੇ ਹੈਗੇ। ਜਿਹੜਾ ਇੱਕ ਬਾਕਸ ਦਾ ਰੇਟ ਆ, ਉਹ ਪਿਆ ਹੈਗਾ 464 ਰੁਪਈਏ, 64-65 ਰੁਪਈਏ ਸਕੁਏਅਰ ਫੁੱਟ ਪਿਆ। ਇਹ ਜਿਹੜੀ ਇੱਕ ਸਕੁਏਅਰ ਫੁੱਟ ਟਾਇਲ ਆ 2 ਬਾਏ 4 ਦੀ, ਇਹ 29 ਰੁਪਈਏ ਪਈ ਆ ਆਪਾਂ ਨੂੰ। ਅਤੇ ਹਾਂ, ਇਹਦੇ 77 ਬਾਕਸ ਲੱਗੇ ਸੀਗੇ। ਅਤੇ ਇੱਧਰ ਮੈਂ ਤੁਸੀਂ ਦੇਖੋਗੇ ਵੀ ਕਿੱਥੋਂ ਦੇਖ ਕੇ ਬੋਲੀ ਜਾਂਦਾ, ਇਹਦੇ ਸਾਰਾ ਨੋਟ ਕੀਤਾ ਹੋਇਆ ਹੈਗਾ ਡਾਇਰੀ 'ਤੇ, ਅਤੇ ਇੱਥੋਂ ਹੀ ਦੇਖ ਕੇ ਮੈਂ ਦੱਸ ਦਾਂਗਾ ਕਿਉਂਕਿ ਇੰਨਾ ਸਾਰਾ ਯਾਦ ਨਹੀਂ ਰਹਿੰਦਾ। ਅਤੇ ਉਹ ਤੋਂ ਬਾਅਦ ਹੁਣ ਆਪਾਂ ਅੱਗੇ ਗੱਲ ਕਰੀਏ ਪੋਰਚ ਦੀ। ਜਿਹੜੀ ਪੋਰਚ 'ਚ ਟਾਇਲ ਲੱਗੀ ਆ, ਉਹ ਮੈਟ ਟਾਇਲ ਲੱਗੀ ਹੈਗੀ, ਜਿਹੜੀ ਮੈਟ ਵੱਜਦਾ, ਅਤੇ ਉਹ ਹੈਗੀ 2 ਬਾਏ 2 ਦੀ ਟਾਇਲ। ਅਤੇ ਇਹਦੇ ਹੈਗੇ ਆਏ ਹੈਗੇ ਆਪਣੇ 14 ਬਾਕਸ। ਇਹ ਪਈ ਹੈਗੀ, ਇਹ 'ਚ ਵੀ 14 ਬਾਕਸ ਲੱਗੇ ਹੈਗੇ। ਇਹ 'ਚ ਵੀ 16 ਫੁੱਟ ਮਾਲ ਹੀ ਹੁੰਦਾ, 16 ਸਕੁਏਅਰ ਫੁੱਟ ਮਾਲ ਹੀ ਹੁੰਦਾ ਇਹ 'ਚ। ਇਹ ਆਪਾਂ ਨੂੰ ਪਈ ਹੈਗੀ 22 ਰੁਪਈਏ ਸਕੁਏਅਰ ਫੁੱਟ। ਅਤੇ ਇਹਦਾ ਜਿਹੜਾ ਇੱਕ ਬਾਕਸ ਆ, ਉਹ ਪਿਆ ਹੈਗਾ 350 ਰੁਪਈਆਂ ਦਾ, ਯਾਨੀ ਕਿ 350 ਰੁਪਈਏ ਦਾ ਇੱਕ ਬਾਕਸ ਪਿਆ ਹੈਗਾ ਆਪਾਂ ਨੂੰ। ਅਤੇ ਉਦੋਂ ਪੋਰਚ ਦਾ ਹੋ ਗਿਆ, ਬਾਕੀ ਸਾਰਾ ਅੰਦਰੋਂ ਹੋ ਗਿਆ। ਅਤੇ ਹੁਣ ਆਪਾਂ ਗੱਲ ਕਰਦੇ ਆਂਗੇ ਗ੍ਰੇਨਾਈਟ, ਜਿਹੜਾ ਕਿ ਰਸੋਈ 'ਚ ਲੱਗਿਆ ਅਤੇ ਪੋਰਚ ਦੇ ਮੂਹਰੇ ਲੱਗਿਆ ਗਿਆ ਟਾਈਲ ਦੀ ਮਜ਼ਬੂਤੀ ਵਧਾਉਣ ਵਾਸਤੇ। ਜਿਹੜਾ ਗ੍ਰੇਨਾਈਟ ਦਾ ਪੀਸ ਸੀਗਾ, ਉਹ ਸੀਗਾ 8 ਫੁੱਟ ਬਾਏ 2.5 ਫੁੱਟ ਦਾ। ਅਤੇ ਇਹਦਾ ਜਿਹੜਾ ਰੇਟ ਹੈਗਾ ਗ੍ਰੇਨਾਈਟ ਦਾ, ਇਹਦਾ ਰੇਟ ਮਹਿੰਗਾ ਗਾ। ਇਹ ਆਪਾਂ ਨੂੰ ਪਿਆ ਗਾ ਟੋਟਲ ਪੀਸ ਦਾ ਹੀ ਹੈਗਾ, ਥੱਪੀ ਵੱਜਦੀ ਹੈ ਜਿਹੜੀ, ਇਹ ਆਪਾਂ ਨੂੰ ਪਈ ਹੈਗੀ 2700 ਦੀ ਥੱਪੀ। ਇਹ ਤਿੰਨ ਥੱਪੀਆਂ ਲੱਗੀਆਂ ਆਪਣੇ। ਅਤੇ ਉਹ ਤੋਂ ਬਾਅਦ ਰਸੋਈ ਦੀ ਗੱਲ ਕਰਦੇ ਹਾਂ। ਸੀਨਰੀ ਜਿਹੜੀ ਕਿ ਡਿਜ਼ਾਇਨ ਬਣਿਆ ਸੀਗਾ, ਫਰੂਟ ਵਾਲਾ ਡਿਜ਼ਾਇਨ ਆ, ਉਹ ਤੁਸੀਂ ਪਿਛਲੀਆਂ ਵੀਡੀਓ 'ਚ ਦੇਖਿਆ ਹੀ ਹੋਊਗਾ। ਅਤੇ ਉਹਦਾ ਰੇਟ ਸੀਗਾ 500 ਰੁਪਈਏ। ਉਹ ਇੱਕ ਸੀਨਰੀ ਲੱਗਦੀ ਹੈਗੀ, ਤਾਂ ਕਰਕੇ ਉਹਦਾ ਰੇਟ 500 ਰੁਪਈਏ ਆ। ਅਤੇ ਹੁਣ ਆਪਾਂ ਗੱਲ ਕਰ ਲਈਏ ਬਾਥਰੂਮ ਦੀ। ਅਤੇ ਪਿੱਛੇ ਤੁਸੀਂ ਦੇਖ ਹੀ ਰਹੇ ਹੋ, ਇਹ ਟਾਈਲ ਲੱਗੀ ਹੈਗੀ, ਇਹ ਡਿਜ਼ਾਇਨ ਹੈਗਾ। ਅਤੇ 7 ਫੁੱਟ ਲਾਈ ਆਪਾਂ। ਆਹ ਜਿਹੜਾ ਮੂਹਰੇ ਵਾਸ਼ ਬੇਸਿਨ ਲੱਗਣਾ, ਇਹ ਇੱਥੇ ਆਹ ਵਾਸ਼ ਬੇਸਿਨ ਲੱਗਣਾ, ਇਹ 8 ਫੁੱਟ ਹੀ ਲੱਗਦਾ। ਅਤੇ ਇਹਦੇ ਆਪਾਂ ਰੇਟ ਕਰੀਏ, 190 ਰੁਪਈਏ ਦਾ ਇੱਕ ਬਾਕਸ ਪਿਆ ਹੈਗਾ। ਇਹਦੇ 33 ਬਾਕਸ ਲੱਗੇ ਆ ਅਤੇ 33 ਬਾਕਸ ਲੱਗੇ ਆ ਇਹਦੇ, 190 ਰੁਪਈਏ ਬਾਕਸ। ਅਤੇ ਹੁਣ ਆਪਾਂ ਉਦੋਂ ਬਾਅਦ ਟਾਇਲ, ਇਹ ਟਾਇਲ ਲਾਈ ਆਪਾਂ। ਅਤੇ ਹੁਣ ਆਪਾਂ ਇਹਦੀ ਲਵਾਈ ਦਾ ਜਿਹੜਾ ਉਹ ਰੇਟ ਦੱਸ ਦਿਆਂਗੇ ਵੀ ਲੇਬਰ ਕੀ ਪਈ ਆਪਾਂ ਨੂੰ। ਅਤੇ ਜਿਹੜੀ ਤਾਂ ਹੈਗੀ ਹੈਗੀ 2 ਬਾਏ 4 ਦੀ ਜਿਹੜੀ ਫਰਸ਼ 'ਚ ਲੱਗੀ ਆ, ਅਤੇ ਇਹ ਆਪਾਂ ਨੂੰ ਪਈ ਹੈਗੀ 16 ਰੁਪਈਏ ਸਕੁਏਅਰ ਫੁੱਟ ਜਿਹੜੀ ਲੇਬਰ ਲਈ ਹੈਗੀ ਬਈਆਂ ਨੇ। ਅਤੇ ਜਿਹੜੀ 2 ਬਾਏ 2 ਦੀ ਪੋਰਚ 'ਚ ਆ, ਉਹ ਵੀ 16 ਰੁਪਈਏ ਹੀ ਆ। ਯਾਨੀ ਕਿ ਸਾਰੇ ਫਰਸ਼ ਦਾ ਰੇਟ ਆ ਜਿਹੜਾ ਉਹ 16 ਰੁਪਈਏ ਸਕੁਏਅਰ ਫੁੱਟ ਆ। ਅਤੇ ਹੁਣ ਆਪਾਂ ਗੱਲ ਕਰ ਲਈਏ ਅੱਗੇ ਬਾਥਰੂਮ ਦੀ, ਜਿਹੜੀ ਕਿ ਬਾਥਰੂਮ ਦੀ ਥੱਲੇ ਤੋਂ ਲੈ ਕੇ ਤਾਹਾਂ ਤੱਕ ਜਿਹੜੀ ਟਾਇਲ ਚੜ੍ਹਾਈ ਹੈਗੀ ਡੱਬਿਆਂ ਵਾਲੀ, ਆਹ ਡਿਜ਼ਾਇਨ ਜਿਹੜਾ ਤੁਸੀਂ ਪਿੱਛੇ ਦੇਖ ਹੀ ਰਹੇ ਹੋ, ਇਹ ਹੈਗਾ ਗਾ। ਇਹਦਾ ਰੇਟ ਥੋੜ੍ਹਾ ਜਿਹਾ ਮਹਿੰਗਾ, ਇਹ 20 ਰੁਪਈਏ ਸਕੁਏਅਰ ਫੁੱਟ ਪਿਆ ਹੈਗਾ ਲਵਾਈ ਦਾ ਰੇਟ। ਅਤੇ ਜਾਣੀ ਕਿ ਜੇ ਹੁਣ ਆਪਾਂ ਗੱਲ ਕਰੀਏ ਵਿੱਚ ਹੀ ਸਕਾਟਿੰਗ ਦਾ ਰੇਟ ਵੀ, ਜਿਹੜੀ ਪਾਸੇ 'ਤੇ 6-6 ਇੰਚੀ ਆਪਾਂ ਸਕਾਟਿੰਗ ਲਾਈ ਹੈ, ਇਹ ਵੀ 16 ਰੁਪਈਏ ਫਰਸ਼ ਦੇ ਰੇਟ 'ਚ ਹੀ ਹੈਗੀ। ਅਤੇ ਇਹ ਜਿਹੜੀ ਫਰਸ਼ ਆ, ਇਹ ਤਾਂ ਸਕੁਏਅਰ ਫੁੱਟ 'ਚ ਗਿਣੀ ਗਈ ਹੈ। ਜੇ ਜਿਹੜੀ 6 ਇੰਚੀ ਸਕਾਟਿੰਗ ਆ, ਇਹ ਰੇਲਿੰਗ ਫੁੱਟ, ਯਾਨੀ ਕਿ ਕਿੰਨੀ ਲੰਬਾਈ ਹੈ ਇਹਦੀ ਚਾਰੇ ਪਾਸੋਂ ਜਿੰਨੀ ਲੱਗੀ ਹੈਗੀ ਕੰਧਾਂ ਮਿਣੀਆਂ ਗਾ, ਉਸ ਹਿਸਾਬ ਨਾਲ ਇਹ ਰੇਲਿੰਗ ਫੁੱਟ ਦੇ ਹਿਸਾਬ ਨਾਲ ਜਿਹੜੀ ਹੈਗੀ ਇਹ ਸਕਾਟਿੰਗ ਲੱਗੀ ਹੈ। ਹੁਣ ਆਪਾਂ ਦੇਖ ਗਏ ਵੀ ਕੀ ਰਹਿ ਗਿਆ। ਜੇ ਆਪਾਂ ਟੋਟਲ ਲੇਬਰ ਦਾ ਖਰਚਾ ਦੇਖ ਗਏ, ਉਹ 35,000 ਰੁਪਈਏ ਇਕੱਲੀ ਲੇਬਰ ਪਈ ਆ। 35,000 ਰੁਪਈਏ ਲੇਬਰ ਲਵਾਈ ਸਣੇ ਬਾਥਰੂਮ ਅਤੇ ਫਰਸ਼ ਵਾਲਾ। ਅਤੇ ਇੱਕ ਵਿੱਚੋਂ ਰਹਿ ਗਿਆ ਸੀਗਾ, ਉਹ ਹੁਣ ਯਾਦ ਆਇਆ ਮੇਰੇ, ਰਸੋਈ ਦਾ ਰੇਟ ਅੱਡ ਹੋਇਆ ਸੀਗਾ, ਉਹਦਾ ਠੇਕਾ ਹੀ ਹੋਇਆ ਸੀ। ਗੋਲਾ ਬਣਾ ਕੇ ਜਿਹੜਾ ਸਲੈਬ 'ਤੇ ਲਾਉਣਾ ਸੀਗਾ ਅਤੇ ਪਾਸੇ ਸੀਨਰੀ 2-2 ਫੁੱਟ ਲੱਗਦੀ ਹੁੰਦੀ ਹੈਗੀ, ਉਹ 5000 ਰੁਪਈਏ ਰਸੋਈ ਦਾ ਲਵਾਈ ਦਾ ਰੇਟ ਸੀਗਾ ਟਾਇਲ ਦਾ। ਅਤੇ ਵਿੱਚ ਇੱਕ ਨਾ ਵਿੱਚ ਗੇਟਾਂ ਦੇ ਮੂਹਰੇ ਲਾਉਣ ਵਾਸਤੇ ਬਲੈਕ ਟਾਈਲ ਆਈ ਸੀਗੀ, ਉਹ ਥੋੜ੍ਹੀ ਜਿਹੀ ਮਹਿੰਗੀ ਹੈਗੀ। ਦੂਜੀ 29 ਰੁਪਏ ਪਈ ਆਪਾਂ ਨੂੰ ਫਰਸ਼ ਵਾਲੀ, ਅਤੇ ਜਿਹੜੀ ਹੈਗੀ ਹੈਗੀ ਬਲੈਕ ਟਾਈਲ ਉਹ 35 ਰੁਪਏ ਪਈ ਆਪਾਂ ਨੂੰ, ਉਹਦਾ ਰੇਟ ਥੋੜ੍ਹਾ ਜਿਹਾ ਜ਼ਿਆਦਾ ਸੀਗਾ। ਅਤੇ ਹੁਣ ਆਪਾਂ ਗੱਲ ਕਰ ਲਈਏ ਵੀ ਮਟੀਰੀਅਲ ਦੀ, ਜਿਹੜਾ ਕਿ ਟਾਇਲ ਦਾ ਖਰਚਾ ਤੁਹਾਨੂੰ ਦੱਸਤਾ, ਕਿਹੜੀ ਕਿਹੜੀ ਟਾਇਲ ਲਾਈ ਆ ਉਹ ਵੀ ਮੈਂ ਤੁਹਾਨੂੰ ਦੱਸਤੀ ਆ। ਅਤੇ ਹੁਣ ਮਟੀਰੀਅਲ ਵੀ ਲੱਗਿਆ ਟਾਇਲ ਨੂੰ ਲਾਉਣ ਵਾਸਤੇ, ਜਿਵੇਂ ਕਿ ਪਹਿਲਾਂ ਬਜਰੀ ਦਾ ਵੀ ਦੱਸਤਾ, ਅਤੇ ਹੁਣ ਆਪਾਂ ਜਿਹੜੀ ਦੂਜੀ ਰੇਤਾ ਅਤੇ ਘੱਗਰ ਜਿਹੜਾ ਲੱਗਿਆ ਉਹਦਾ ਆਪਾਂ ਖਰਚਾ ਦੱਸ ਦਈਏ। ਇੱਕ ਇੱਕ ਟਰਾਲੀ ਲੱਗੀ ਹੈਗੀ, ਇੱਕ ਟਰਾਲੀ ਘੱਗਰ ਦੀ, ਇੱਕ ਰੇਤੇ ਦੀ, ਯਾਨੀ ਕਿ ਬਰੇਤੀ ਦੀ, ਅਤੇ ਉਹ 10,000 ਰੁਪਈਏ ਦੀ ਦੋਨੇ ਘੱਗਰ ਅਤੇ ਬਰੇਤੀ ਦੋਨੇ ਮਿਲਾ ਕੇ 10,000 ਰੁਪਈਆ ਖਰਚਾ ਜਿਹੜਾ ਉਹ ਆਇਆ ਗਾ ਇਹ ਮਟੀਰੀਅਲ 'ਤੇ। ਅਤੇ ਉਹ ਤੋਂ ਬਾਅਦ ਹੁਣ ਆਪਾਂ ਗੱਲ ਕਰ ਲਈਏ ਸਮੈਂਟ ਦੀ। ਸਮੈਂਟ ਦੇ ਗੱਟੇ ਲੱਗੇ ਹੈਗੇ, 30 ਗੱਟੇ ਲੱਗੇ ਆ ਸਮੈਂਟ ਦੇ, ਅਤੇ ਉਹ ਲਾਇਆ ਗਾ ਆਪਾਂ 53 JK super 53 ਜਿਹੜਾ ਹੁੰਦਾ ਹੈਗਾ ਲਾਲ ਜਿਹੇ ਗੱਟਿਆਂ ਵਾਲਾ, ਉਹ ਸਮੈਂਟ ਲਾਇਆ। ਅਤੇ ਇਹਦਾ ਰੇਟ ਸੀਗਾ ਹੁਣ ਦਾ 345 ਰੁਪਈਏ, ਅਤੇ ਇਹ ਬਣਿਆ ਗਾ 10,300 ਰੁਪਈਏ ਦਾ ਸਮੈਂਟ ਲੱਗ ਗਿਆ ਟਾਇਲ ਨੂੰ ਲਾਉਣ ਵਾਸਤੇ। ਅਤੇ ਉਹ ਤੋਂ ਬਾਅਦ ਹੁਣ ਆਪਾਂ ਗੱਲ ਕਰਦੇ ਹਾਂਗੇ ਕੈਮੀਕਲ ਦੀ। ਸਮੈਂਟ ਦੇ ਨਾਲ ਆਪਾਂ ਮਿਕਸ ਕਰਕੇ ਕੈਮੀਕਲ ਵੀ ਲਾਇਆ ਗਾ। ਜਦੋਂ ਥੱਲੇ ਪਹਿਲਾਂ ਸੁੱਕਾ ਰਲਾ ਲੈਂਦੇ ਸੀਗੇ ਸਮੈਂਟ ਅਤੇ ਬਰੇਤੀ ਅਤੇ ਘੱਗਰ, ਉਹ ਪਹਿਲਾਂ ਥੱਲੇ ਸੁੱਕਾ ਰਲਾ ਲੈਂਦੇ ਸੀਗੇ, ਉਹਨੂੰ ਕੁੱਟ ਕੇ ਥੱਲੇ ਟਾਇਲ ਨੂੰ ਉਦੋਂ ਉੱਤੇ ਘੋਲੀਆ ਬਣਾ ਕੇ ਪਾਉਂਦੇ ਹੁੰਦੇ ਹੈਗੇ। ਇੱਕ ਬਾਲਟੀ 'ਚ ਘੋਲ ਲੈਂਦੇ ਆ, ਉਹਦਾ ਘੋਲੀਆ ਬਣਾ ਕੇ ਪਾ ਲੈਂਦੇ ਆ। ਉਦੋਂ ਕੈਮੀਕਲ ਵਰਤਦੇ ਸੀ ਅਤੇ ਸਮੈਂਟ ਦੋਨੇ ਮਿਕਸ ਕਰਕੇ, ਅਤੇ ਤਾਂ ਕਰਕੇ ਕੈਮੀਕਲ ਦੇ 34 ਗੱਟੇ ਲੱਗ ਗਏ। ਅਤੇ ਇੱਕ ਗੱਟੇ ਦਾ ਰੇਟ ਸੀਗਾ ਕੈਮੀਕਲ ਦੇ ਦਾ 350। ਇਹ ਗੱਟਾ ਜਿਹੜਾ ਇਹ 20 ਕਿੱਲੋ ਦਾ ਗੱਟਾ ਸੀਗਾ, ਦੂਜਾ ਸਮੈਂਟ ਦਾ 50 ਕਿੱਲੋ ਦਾ ਹੁੰਦਾ, ਉਹ 345 ਰੁਪਈਆਂ ਦਾ ਸੀ। ਇਹ ਕੈਮੀਕਲ ਦਾ ਗੱਟਾ ਜਿਹੜਾ 20 ਕਿੱਲੋ ਦਾ, ਉਹ 350 ਰੁਪਈਏ ਦਾ ਇੱਕ ਗੱਟਾ ਪਿਆ। ਜਿਹੜੀ ਥੱਲੇ ਫਰਸ਼ ਲੱਗੀ ਆ, ਇਹ 'ਚ ਤਾਂ ਘੋਲੀਆ ਬਣਾ ਕੇ ਪਾਇਆ, ਅਤੇ ਜਿਹੜੇ ਪਿੱਛੇ ਜਿਵੇਂ ਬਾਥਰੂਮ ਆ ਉਹਦੀ ਟਾਇਲ ਲੱਗੀ ਹੈਗੀ ਥੱਲੇ ਤੋਂ ਤਾਹਾਂ ਤੱਕ, ਅਤੇ ਥੱਲੇ ਉਹ ਆਪਾਂ ਇਕੱਲੇ ਕੈਮੀਕਲ 'ਚ ਲੱਗਦੀ ਆ, ਇਕੱਲੇ ਕੈਮੀਕਲ 'ਚ ਲਾਈ ਹੈਗੀ ਉਹ ਵੀ ਜ਼ਿਆਦਾ ਮਜ਼ਬੂਤੀ ਬਣੇ, ਕਿਉਂਕਿ ਉੱਥੇ ਪਾਣੀ ਪੂਣੀ ਜ਼ਿਆਦਾ ਡੁੱਲ੍ਹਣਾ ਹੁੰਦਾ, ਤਾਂ ਕਰਕੇ ਉਹਦੀ ਜ਼ਿਆਦਾ ਮਜ਼ਬੂਤੀ ਬਣੇ। ਇੱਕ ਕੰਧ ਨਾਲ ਜਿਹੜੀ ਟਾਇਲ ਆ ਉਹ ਔਖੀ ਖੜ੍ਹਦੀ ਹੈਗੀ, ਤਾਂ ਕਰਕੇ ਉਹ ਇਕੱਲੇ ਕੈਮੀਕਲ 'ਚ ਲਾਈ ਆ। ਥੱਲੇ ਜਿਹੜਾ ਫਰਸ਼ ਆ ਉਹ 'ਚ ਆਪਾਂ ਮਿਕਸ ਕਰਕੇ ਦੋਨੇ ਸਮੈਂਟ ਅਤੇ ਕੈਮੀਕਲ ਵਰਤਿਆ ਗਾ। ਜਿਹੜਾ ਕੈਮੀਕਲ ਦਾ ਰੇਟ ਆ ਉਹ 11,900, ਯਾਨੀ ਕਿ ਲਗਭਗ 12,000 ਰੁਪਈਏ ਦਾ ਕੈਮੀਕਲ ਲੱਗ ਗਿਆ। ਅਤੇ ਹੁਣ ਆਪਾਂ ਗੱਲ ਕਰਦੇ ਆਂਗੇ ਜਿਹੜਾ ਬਜਰੀ, ਨਹੀਂ ਨਹੀਂ ਬਜਰੀ ਨਹੀਂ, ਇਪੋਕਸੀ ਅਤੇ ਹੋਰ ਮਟੀਰੀਅਲ ਲੱਗਿਆ, ਜਿਵੇਂ ਫੈਵੀਕੁਇਕ ਹੋ ਗਿਆ ਗੋਲਾ ਬਣਾਉਣ ਵਾਸਤੇ ਰਸੋਈ 'ਚ, ਅਤੇ ਹੋਰ ਵੀ ਗਰਾਊਟ ਵਗੈਰਾ ਜਿਹੜਾ ਆਹ ਵਿੱਚ ਵਿੱਥਾਂ ਰਹਿ ਜਾਂਦੀਆਂ, ਜਿਵੇਂ ਆਹ ਥੱਲੇ ਵਿੱਥਾਂ ਨਹੀਂ ਰਹਿ ਜਾਂਦੀਆਂ, ਉਵੇਂ ਜਿਹੜਾ ਉਹ ਹੋਰ ਮਟੀਰੀਅਲ ਆਇਆ, ਇਹ 10,000 ਰੁਪਈਏ ਦਾ ਮਟੀਰੀਅਲ ਆਇਆ। ਦੋ ਦੋ ਬਾਲਟੀਆਂ ਜਿਹੜੀਆਂ ਉਹ ਪੋਕਸੀ ਦੀਆਂ ਲੱਗੀਆਂ ਸੀਗੀਆਂ, 4000 ਰੁਪਈਏ ਦੀਆਂ ਬਾਲਟੀਆਂ ਹੀ ਹੋ ਗਈਆਂ ਇਹ, ਕਿਉਂਕਿ ਇੱਕ ਇੱਕ ਅਪੋਕਸੀ ਦੀ ਬਾਲਟੀ ਦਾ ਰੇਟ ਸੀਗਾ 2000 ਰੁਪਈਏ, ਅਤੇ ਤਾਂ ਕਰਕੇ 10,000 ਰੁਪਈਏ ਦਾ ਇਹ ਲੱਗ ਗਿਆ। ਅਤੇ ਜਿਹੜੀ ਆਪਾਂ ਟਾਇਲ ਲਾਈ ਹੈਗੀ ਥੱਲੇ 2 ਬਾਏ 4 ਦੀ, ਅੰਦਰ ਰਸੋਈ 'ਚ ਅਤੇ ਲੌਬੀ 'ਚ, ਦੋਨੇ ਬੈਡਰੂਮਾਂ 'ਚ, ਡਰਾਇੰਗ ਰੂਮ 'ਚ ਅਤੇ ਸਟੋਰ 'ਚ ਇਹ, ਅਤੇ ਸਣੀ ਉਹਦੇ 'ਚ ਪੋਰਚ 'ਚ, ਇਹ ਆਪਾਂ ਲਾਈ ਹੈਗੀ ਗਰੁੱਪ ਛੱਡ ਕੇ, ਜਮਾਂ ਨਾਲ ਜੋੜ ਕੇ ਨਹੀਂ ਲਾਈ, ਗਰੁੱਪ ਛੱਡ ਕੇ ਲਾਈ ਹੈਗੀ। ਅਤੇ ਤਾਂ ਕਰਕੇ ਇਹ 'ਚ ਇਪੋਕਸੀ ਦਾ ਰੇਟ ਜਿਹੜਾ ਉਹ ਥੋੜ੍ਹਾ ਜਿਹਾ ਖਰਚਾ ਆਇਆ ਹੈਗਾ। ਜੇ ਆਪਾਂ ਜੋੜ ਕੇ ਲਾਉਂਦੇ ਫਿਰ ਉਹ ਜਿਹੜਾ 4000 ਰੁਪਈਆ ਅਤੇ ਉਹ ਬਚ ਜਾਣਾ ਸੀਗਾ। ਅਤੇ ਇਹਦੇ ਵੀ ਕੁਛ ਫਾਇਦੇ ਹੁੰਦੇ ਆ, ਕਹਿੰਦੇ ਵੀ ਜਿਵੇਂ ਟਾਇਲ ਟੂਲ ਟੁੱਟ ਜੇ ਕਈ ਵਾਰੀ, ਕੁਛ ਆਪਣੇ ਤੋਂ ਡਿੱਗ ਡੁੱਗ ਪੈਂਦਾ, ਕਈ ਵਾਰੀ ਮੰਜਾ ਮੁੰਜਾ ਵੱਜ ਜਾਂਦਾ, ਕੰਨੀ ਕਈ ਵਾਰੀ ਟਾਇਲ ਦੀ ਭੁਰ ਜਾਂਦੀ ਹੈਗੀ, ਤਾਂ ਕਰਕੇ ਫਿਰ ਇੱਕ ਅੱਧੀ ਟਾਇਲ ਆਪਾਂ ਦੁਬਾਰੇ ਕੱਢ ਕੇ ਲਾ ਸਕਦੇ ਹਾਂ। ਜੇ ਜੁੜ ਕੇ ਲਾਈ ਹੋਵੇ, ਜਮਾਂ ਜੋੜ ਕੇ ਲਾਈ ਹੋਵੇ, ਤਾਂ ਫਿਰ ਜਦੋਂ ਆਪਾਂ ਉਹ ਟਾਇਲ ਨੂੰ ਕੱਢਾਂਗੇ ਟੁੱਟੀ ਵੀ ਨੂੰ, ਅਤੇ ਉਹ ਫਿਰ ਨਾਲ ਇੱਕ ਦੋ ਕੰਨੀਆਂ ਹੋਰ ਭੁਰ ਜਾਂਦੀਆਂ, ਟਾਇਲ ਖਰਾਬ ਹੋ ਜਾਂਦੀ ਹੈ, ਯਾਨੀ ਕਿ ਦੋ ਤਿੰਨ ਟਾਇਲਾਂ ਖਰਾਬ ਹੋ ਜਾਂਦੀਆਂ, ਫਿਰ ਇੱਕ ਟਾਇਲ ਨਾਲ ਨਹੀਂ ਸਰਦਾ। ਅਤੇ ਬਾਕੀ ਮੈਨੂੰ ਲੱਗਦਾ ਲਗਭਗ ਹੋ ਹੀ ਗਿਆ ਖਰਚਾ। ਹਾਂ, ਟੋਟਲ ਖਰਚਾ ਜਿਹੜਾ ਸਣੇ ਬੱਜਰੀ ਜਿਹੜੀ ਕਿ ਇੱਟਾਂ ਰੋੜਿਆਂ ਦੀ, ਉਹ ਬੱਜਰੀ, ਲੇਬਰ, ਕਟਾਈ ਬੱਜਰੀ ਦੀ, ਅਤੇ ਪੱਥਰ ਦਾ ਖਰਚਾ, ਟਾਇਲ ਦਾ, ਯਾਨੀ ਕਿ ਟਾਇਲ ਦਾ ਖਰਚਾ, ਮਟੀਰੀਅਲ ਦਾ ਖਰਚਾ, ਜਿਵੇਂ ਆਹ ਹੋ ਗਈ ਸਮੈਂਟ ਦੇ ਗੱਟੇ, ਕੈਮੀਕਲ, ਇਪੋਕਸੀ, ਇਹ ਲੇਬਰ ਪਾ ਕੇ ਵਿੱਚ ਟਾਇਲ ਦੀ ਲਵਾਈ ਦੀ, ਜੇ ਆਪਾਂ ਸਾਰੇ ਖਰਚੇ ਦੀ ਗੱਲ ਕਰੀਏ ਤਾਂ ਲਗਭਗ 1.5 ਲੱਖ ਰੁਪਈਆ ਖਰਚਾ ਆ ਗਿਆ ਇਕੱਲੀ ਟਾਇਲ ਲਾਉਣ 'ਤੇ, ਫਰਸ਼ 'ਤੇ ਅਤੇ ਸਣੇ ਬਾਥਰੂਮ। ਬਾਥਰੂਮ ਆਪਾਂ ਇੱਕ ਹੀ ਬਣਾਇਆ ਹੈਗਾ ਅਤੇ ਉਹ ਲੋਬੀ ਨਾਲ ਅਟੈਚ ਆ, ਜਿਹੜਾ ਕਿ ਜਾਣੀ ਕਿ ਤੁਸੀਂ ਪਿੱਛੇ ਦੇਖ ਹੀ ਰਹੇ ਹੋ। ਅਤੇ ਕਿਸੇ ਬੈਡਰੂਮ ਨਾਲ ਬਾਥਰੂਮ ਅਟੈਚ ਨਹੀਂ ਬਣਾਇਆ ਆਪਾਂ। ਅਤੇ ਇਹ ਲਗਭਗ ਕਲੀਅਰ ਹੋ ਹੀ ਗਏ ਹੋਣਗੇ ਖਰਚੇ ਦਾ। ਅਤੇ ਮੈਂ ਦੇਖ ਲਾਂ ਇੱਕ ਵਾਰੀ ਨਜ਼ਰ ਮਾਰ ਲਈਏ ਵੀ ਕੋਈ ਜਿੰਨਾ ਮੈਂ ਲਿਖਿਆ ਸੀਗਾ ਉਹਦੇ 'ਚੋਂ ਕੁਛ ਬਚਿਆ ਤਾਂ ਨਹੀਂ।
ਕਮੈਂਟ ਆਏ ਸੀਗੇ, ਕਹਿੰਦੇ ਖਰਚਾ ਦੱਸੋ। ਮੈਂ ਕਿਹਾ ਆਪਾਂ ਲਾਸਟ 'ਤੇ ਇੱਕ ਜਦੋਂ ਟਾਇਲ ਲੱਗ ਗਈ, ਉਦੋਂ ਆਪਾਂ ਇੱਕ ਸਪੈਸ਼ਲ ਵੀਡੀਓ ਬਣਾ ਦਾਂਗੇ, ਜਿਹਦੇ 'ਚ ਸਾਰਾ ਖਰਚਾ ਕਲੀਅਰ ਹੋ ਜਾਊਗਾ। ਅਤੇ ਟੋਟਲ ਖਰਚਾ ਜਿਹੜਾ ਟਾਈਲ ਲਾਉਣ 'ਤੇ ਉਹ 1.5 ਲੱਖ ਰੁਪਈਆ ਆ ਗਿਆ, ਕਿਉਂਕਿ ਮਹਿੰਗਾਈ ਬਹੁਤ ਹੋ ਗਈ ਆ ਅਤੇ ਘਰ ਪਾਉਣਾ ਅੱਜ ਦੇ ਟਾਈਮ 'ਚ ਬਹੁਤ ਔਖਾ ਹੈਗਾ। ਅਤੇ ਬਾਕੀ ਇਹੀ ਆਪਣੀ ਅੱਜ ਦੀ ਖਰਚੇ ਵਾਲੀ ਵੀਡੀਓ ਸੀਗੀ ਟਾਇਲ ਦੀ। ਅਤੇ ਜੇ ਫਿਰ ਵੀ ਕੋਈ ਡਾਊਟ ਹੋਇਆ ਤਾਂ ਉਹ ਕਮੈਂਟ ਕਰ ਦਿਓ, ਆਪਾਂ ਜ਼ਰੂਰ ਜਵਾਬ ਦੇਵਾਂਗੇ। ਅਤੇ ਆਪਣੀ ਅੱਜ ਦੀ ਵੀਡੀਓ ਇੱਥੇ ਤੱਕ ਸੀ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਅਗਲੀ ਵੀਡੀਓ 'ਚ ਮਿਲਦੇ ਹਾਂ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।